ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ। ਪਨਗੋਟਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਦਦੇਹਰ ਸਾਹਿਬ ਪਿੰਡ ਬਿਲਕੁਲ ਲਾਗੇ ਆ ਦੋਸਤੋ। ਤੇ ਜਿਸ ਘਰ ਤੋਂ ਅੱਜ ਆਪਾਂ ਇਹ ਕਵਰੇਜ ਕਰਦੇ ਪਏ ਆ, ਵੀਰ ਗੁਰਪ੍ਰੀਤ ਦੇ ਕੋਲੇ ਆਏ ਆ ਦੋਸਤੋ। ਕਾਫੀ ਵੀਡੀਓ ਆਪਾਂ ਇਸ ਘਰੋਂ ਜਿਹੜੀਆਂ ਪਾਈਆਂ ਨੇ। ਮੋਸਟਲੀ ਕੰਮ ਜੇਕਰ ਦੋਸਤੋ ਆਪਾਂ ਦੇਖੀਏ ਤੇ ਪਸ਼ੂ ਵਪਾਰ ਦਾ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਪਸ਼ੂ ਵੀ ਜਿਹੜੇ ਦੋਸਤੋ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਇਸ ਘਰੇ ਆਉਂਦੇ ਆ। ਪਿਛਲੇ ਕੁਝ ਸਮੇਂ ਤੋਂ ਵੀਰ ਵਪਾਰ ਦਾ ਕੰਮ ਕਰਦਾ। ਪਸ਼ੂ ਜਿਹੜੇ ਦੋਸਤੋ ਚੰਗੇ ਦਿਖਾਈਦੇ ਆ, ਆਰਡਰ ਕੁਆਲਿਟੀ ਦੇ, ਵੈਸੇ ਬਰੀਡ ਦੇ ਵਿੱਚ ਵੀ ਜਿਹੜੇ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ ਜਿਹੜੀਆਂ ਵਹਿੜਾਂ ਹੁੰਦੀਆਂ ਨੇ, ਠੀਕ ਆ। ਅੱਜ ਦੋ ਵਹਿੜਾਂ ਦਿਖਾਵਾਂਗੇ ਦੋਸਤੋ, ਦੋਵੇਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਪੂਰੀ ਡਿਟੇਲ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖ ਲਿਓ, ਠੀਕ ਆ ਜੀ। ਤੇ ਅੱਜ ਦੋਸਤੋ ਇੱਕ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ ਜੀ, ਕੋਈ ਗਿਆਰਾਂ ਵਜੇ ਗਿਆਰਾਂ ਵਜੇ ਮਾਰਨਿੰਗ ਦਾ ਟਾਈਮ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਫਸਟਲੀ ਇੱਕ ਰਿਕੁਐਸਟ ਹੁੰਦੀ ਹੈ ਵੀ ਆਪਦਾ ਪਸ਼ੂ ਜਿਹੜਾ ਹੱਕ ਸਮਝ ਕੇ ਦੋ ਡੰਗ ਚਵਾਈ ਜ਼ਰੂਰ ਕਰ ਲਿਆ ਕਰੋ। ਜਿਸ ਵੀਰ ਨੇ ਤਸੱਲੀ ਘਰ ਕਰਨੀ ਆ, ਆਨਲਾਈਨ ਕਰਨਾ ਦੋਸਤੋ ਸੌਦਾ ਤੁਹਾਡੀ ਆਪਣੀ ਸਮਝ ਆ, ਰਿਸਪੌਂਸਿਬਿਲਟੀ ਤੇ ਤੁਸੀਂ ਆਪਣਾ ਜਿਹੜਾ ਸੌਦਾ ਕਰ ਸਕਦੇ ਜੀ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਭਰਾ?
ਵਧੀਆ ਜੀ, ਚੜ੍ਹਦੀ ਕਲਾ।
ਅੱਛਾ ਗੁਰਪ੍ਰੀਤ ਵੀਰੇ, ਅੱਜ ਪਸ਼ੂ ਆਪਣੇ ਕੋਲ ਦੋ ਆ ਵਹਿੜਾਂ, ਦੋਵੇਂ ਵਹਿੜਾਂ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਜ਼ੀਆਂ ਸੂਈਆਂ ਜੀ। ਅੱਜ ਅੱਜ ਮਾਰਨਿੰਗ ਸੂਈ ਸਵੇਰੇ ਪੰਜ ਕੁ ਵਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਇੱਕ ਬਿਲਕੁਲ ਠੀਕ ਹੈ ਜੀ। ਇੱਕ ਅੱਜ ਮਾਰਨਿੰਗ ਸੂਈ ਆ ਦੋਸਤੋ, ਠੀਕ ਆ।
ਹਾਂਜੀ
ਉਹ ਇਹ ਵਹਿੜ ਆ ਜਿੱਥੋਂ ਆਪਾਂ ਸਟਾਰਟ ਕਰ ਲਾਂਗੇ, ਤੇ ਇੱਕ ਤੀਜੇ ਦਿਨ ਦੇ ਵਿੱਚ ਆ, ਠੀਕ ਆ। ਉਹਦੀ ਡਿਟੇਲ ਆਪਾਂ ਸੈਕਿੰਡ ਨੰਬਰ ਤੇ ਜਿਹੜੀ ਆ ਪੁੱਛ ਲਾਂਗੇ ਵੀਰ ਤੋਂ। ਬਾਕੀ ਵੀਡੀਓ ਦੇ ਵਿੱਚ ਦੋਸਤੋ ਚਵਾਈ ਬਿਲਕੁਲ ਤੁਸੀਂ ਨਾਲੋਂ ਨਾਲ ਦੇਖੀ ਜਾਓਗੇ, ਠੀਕ ਆ। ਜਿਹੜੀ ਵੈੜ ਦੀ ਚਵਾਈ ਤੁਹਾਨੂੰ ਬੈਸਟ ਲੱਗੂਗੀ, ਤਸੱਲੀ ਬਿਲਕੁਲ ਤਸੱਲੀ ਬਖਸ਼ ਹੋਊਗੀ।
ਹਾਂਜੀ ਸੰਧੂ ਸਾਹਿਬ।
ਉਹਨਾਂ ਵੀਰਾਂ ਲਈ ਆ ਵੀ ਜਿਹੜੇ ਵੀਰ ਦੂਰ ਦਰਾਡੇ ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਉਹ ਜਿੰਨਾ ਕੁ ਦੋਸਤੋ ਆਪਣੀ ਜ਼ਿੰਮੇਵਾਰੀ ਬਣਦੀ ਉਨੀ ਤਸੱਲੀ ਜ਼ਰੂਰ ਕਰਵਾ ਦਾਂਗੇ। ਉਸ ਤੋਂ ਬਾਅਦ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਆਪਣੀ ਹੱਥੀਂ ਵੀ ਚਵਾਈ ਕਰ ਲਓ। ਅੱਛਾ ਵੀਰ ਗੁਰਪ੍ਰੀਤ, ਵਹਿੜਾਂ ਦੋ ਨੇ ਵੀਰ, ਪਹਿਲੇ ਨੰਬਰ ਤੋਂ ਸਟਾਰਟ ਇਸ ਵਹਿੜ ਤੋਂ ਕਰੀਏ।
ਇਹ ਸੰਧੂ ਸਾਹਿਬ ਛੇ ਦੰਦ ਆ ਮੂੰਹ।
ਠੀਕ ਹੈ ਜੀ।
ਹਾਂਜੀ, ਤੇ ਮਗਰ ਇਹਦੇ ਮੇਲ ਕਾਫ ਆ।
ਠੀਕ ਹੈ ਜੀ।
ਹਾਂਜੀ, ਤੇ ਇਹਦਾ ਨਾ ਜਿਹੜਾ ਹੈਗਾ ਆਪਣਾ ਦੁੱਧ ਆ ਪਹਿਲੇ ਸੂਏ ਦਾ, ਉਹ ਛੱਬੀ ਸਤਾਈ ਲੀਟਰ ਦਾ ਰਿਕਾਰਡ ਆ ਜੀ।
ਜੀ, ਠੀਕ ਹੈ ਜੀ।
ਹਾਂਜੀ, ਤੇ ਇਸ ਵਾਰ ਆਪਾਂ ਆਸ ਕਰਦੇ ਹਾਂ ਕਿ ਤੀਹ ਪਲੱਸ ਤੇ ਚੱਲੂਗੀ।
ਠੀਕ ਹੈ ਜੀ।
ਹਾਂਜੀ
ਪਹਿਲੇ ਸੂਏ ਫਸਟ ਟਾਈਮਰ ਸੀ ਤੇ ਪੱਚੀ ਛੱਬੀ ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ, ਪੱਚੀ ਛੱਬੀ ਦਾ ਰਿਕਾਰਡ ਇਹਦਾ, ਫਾਰਮ ਦੀ ਵੈੜ ਆਈ। ਹਾਂਜੀ, ਤੇ ਐਤਕੀ ਮੈਂ ਕਿਹਾ ਆਪਾਂ ਆਸ ਕਰਦੇ ਘੱਟੋ ਘੱਟ ਤੀਹ ਪਲੱਸ ਤੇ ਚੱਲੂਗੀ ਇਹ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ।
ਤੀਹ ਤੋਂ ਪਲੱਸ ਦੋਸਤੋ ਵੀਰਾਂ ਦਾ ਵੀ ਇਸ ਵਾਰ ਉਮੀਦ ਕੀਤੀ ਜਾਂਦੀ ਹੈ। ਤੇ ਗੁਰਪ੍ਰੀਤ ਵੀਰ, ਅੱਜ ਇੱਕ ਅਕਤੂਬਰ ਨੂੰ ਮਾਰਨਿੰਗ ਸੂਈ ਹੈ ਜਾਂ ਰਾਤ ਸੂਈ ਹੈ ਕੱਲ ਤੀਹ ਸਤੰਬਰ ਦੀ?
ਨਹੀਂ ਨਹੀਂ, ਇਹ ਮਾਰਨਿੰਗ ਸੂਈ ਹੈ ਜੀ।
ਅੱਜ ਮਾਰਨਿੰਗ ਜੇਰ ਪੈ ਗਈ ਸੀ ਹੈ।
ਹਾਂਜੀ ਹਾਂਜੀ
ਜੇਰ ਪ੍ਰੋਪਰ ਜਿਹੜੀ ਦੋਸਤੋ ਪੈ ਚੁੱਕੀ ਆ। ਥੱਲੇ ਜਿਹੜਾ ਬੱਚਾ ਮੇਲ ਕਾਫ, ਗਿੱਲਾ ਨਾੜੂ ਬੱਚੇ ਦੇ ਨਾਲ।
ਹਾਂਜੀ
ਆਹ ਦੇਖੋ ਆ ਠੀਕ ਆ। ਤੇ ਪੱਚੀ ਛੱਬੀ ਲੀਟਰ ਜਿਹੜਾ ਦੋਸਤੋ ਫਸਟ ਟਾਈਮਰ ਦਾ ਜਿਹੜਾ ਮਿਲਕ ਸੀਗਾ, ਕੈਪ ਜਿਹੜੀ ਕੈਪੈਸਿਟੀ ਹੈਗੀ ਆ ਉਹ ਪੱਚੀ ਛੱਬੀ ਲੀਟਰ ਦੀ ਸੀ ਫਸਟ ਟਾਈਮਰ ਦੀ, ਠੀਕ ਆ। ਸੈਕੰਡ ਵਿਆਹ ਜਿਹੜਾ ਦੋਸਤੋ, ਠੀਕ ਆ, ਵਿਆਹੀ ਆ, ਸੈਕੰਡ ਲੈਕਟੇਸ਼ਨ ਦੇ ਵਿੱਚ ਆ। ਤੇ ਹੁਣ ਬੌਲਾ ਕੋਈ ਇੱਕ ਦੋ ਥੋੜਾ ਬਹੁਤਾ ਚੁਆਈ ਕੀਤੀ ਹੈ ਬਈ?
ਹਾਂਜੀ ਸੰਧੂ ਸਾਹਿਬ, ਸਵੇਰੇ ਸੱਤ ਅੱਠ ਲੀਟਰ ਚਵਾਈ ਕੀਤੀ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਤੋਂ ਬੈਠਾ ਨਹੀਂ ਜਾਂਦਾ ਸੰਧੂ ਸਾਹਿਬ, ਜਿਹੜੀ ਗੱਲ ਆ।
ਠੀਕ ਹੈ, ਠੀਕ ਹੈ,
ਹਾਂਜੀ, ਇਹ ਤੋਂ ਬੈਠਾ ਨਹੀਂ ਜਾਂਦਾ, ਫਿਰ ਇਹਨੂੰ ਥੋੜਾ ਬਹੁਤਾ ਹੌਲਾ ਕਰਕੇ ਫਿਰ ਵਿਚਾਰੀ ਥੋੜਾ ਬਹੁਤਾ ਸੌਖਾ ਸਾਹ ਆਇਆ, ਫਿਰ ਬੈਠੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਅਕਸਰ ਆਰਡਰ ਦੀ ਕੁਆਲਿਟੀ, ਬਾਕੀ ਮਿਲਕ ਕਪੈਸਿਟੀ ਹੈ, ਨਾਲੇ ਪਹਿਲਾ ਬੌਲਾ ਜੀ ਤੇ ਹੌਲਾ ਜ਼ਰੂਰ ਚਾਹੀਦਾ, ਕੋਈ ਦੋ ਦੋ ਤਿੰਨ ਤਿੰਨ ਟਾਈਮ ਕਰਨਾ ਜ਼ਰੂਰ ਚਾਹੀਦਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਆਹ ਫੇਸ ਕੁਆਲਿਟੀ ਦੋਸਤੋ ਵੇਖ ਕੇ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ, ਠੀਕ ਆ। ਬਾਕੀ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ, ਠੀਕ ਆ। ਤੇ ਆਹ ਜਿਹੜੀ ਆ ਦੋਸਤੋ ਥਣ ਸਾਈਜ਼ ਤੁਸੀਂ ਬਿਲਕੁਲ ਡਿਫਰੈਂਸ ਜਿਹੜਾ ਆਪਸੀ ਥਣਾਂ ਦਾ, ਚੌਂ ਥਣਾਂ ਦਾ, ਐਨ ਤਸੱਲੀ ਨਾਲ ਦੇਖ ਲਿਓ। ਵੀਡੀਓ ਨੂੰ ਦੋਸਤੋ ਬਿਲਕੁਲ ਤਸੱਲੀ ਨਾਲ ਦੇਖ ਲਿਆ ਕਰੋ। ਬਹੁਤੇ ਵੀਰ ਜਿਹੜੇ ਸਕਿਪ ਕਰਕੇ ਵੀਡੀਓ ਦੇਖਦੇ ਆ, ਕੁਝ ਜਿਹੜੀ ਇਨਫੋਰਮੇਸ਼ਨ ਆ ਬਾਅਦ ਵਿੱਚ ਜਿਹੜੀ ਰਹਿ ਜਾਂਦੀ ਆ, ਠੀਕ ਆ ਜੀ, ਜੋ ਦੱਸੀ ਹੁੰਦੀ ਆ। ਇਸ ਕਰਕੇ ਤਸੱਲੀ ਨਾਲ ਪਹਿਲਾਂ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ ਸੌਦੇ ਦੀ ਗੱਲਬਾਤ ਕਰ ਲਿਆ ਕਰੋ, ਠੀਕ ਆ। ਲੈ ਵੀ ਗੁਰਪ੍ਰੀਤ ਵੀਰ ਖੋਲ ਕੇ ਦਿਖਾ ਦੇ, ਲੰਮੀ ਤੋਰ ਦਿਆ ਜੀ ਇੱਧਰ। ਸੋ ਬਿਗ ਆਰਡਰ ਸਾਈਜ਼ ਆ ਦੋਸਤੋ, ਠੀਕ ਆ, ਫੁੱਲ ਵੱਡਾ ਆਰਡਰ ਸਾਈਜ਼ ਆ। ਤੇ ਮਿਲਕਿੰਗ ਜਿਹੜੀ ਆ ਦੋਸਤੋ ਬੌਲੇ ਦੇ ਵਿੱਚ ਪਹਿਲੀ ਜਿਹੜੀ, ਠੀਕ ਹੈ ਜੀ, ਪਹਿਲੀ ਮਿਲਕਿੰਗ ਜਿਹੜੀ ਬੌਲੇ ਦੇ ਵਿੱਚ ਆ ਉਹ ਹੋਈ ਆ ਕੋਈ ਅੱਠ ਸੱਤ ਕਿਲੋ ਵੀਰਾਂ ਦਾ ਵੀ ਬੌਲਾ ਜਿਹੜਾ ਆਪਾਂ ਕੱਢਿਆ, ਠੀਕ ਆ। ਆਰਡਰ ਸਾਈਜ਼ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਸ ਦੀ ਗਿਣਤੀ ਕਰ ਸਕਦੇ ਹਾਂ, ਵੱਡੇ ਕੱਦ ਕਾਠ ਦੀ ਆ, ਨਿੱਗਰ ਆ। ਬਾਕੀ ਸੂਹ ਦੇ ਵਿੱਚ ਜਿਵੇਂ ਪਸ਼ੂ ਆਉਂਦਾ ਦੋਸਤੋ ਦੋ ਚਾਰਾਂ ਦਿਨਾਂ ਵਿੱਚ ਆਪਾਂ ਸਾਰੇ ਵੀਰ ਜਾਣਦੇ ਆ ਵੀ ਰਿਕਵਰੀ ਕਰਦਾ, ਠੀਕ ਆ। ਸੋ ਆਰਡਰ ਸਾਈਜ਼ ਕਾਫੀ ਸੋਹਣਾ, ਠੀਕ ਆ ਜੀ, ਬਿਗ ਆਰਡਰ ਸਾਈਜ਼ ਆ। ਤੇ ਉਮੀਦ ਜਿਹੜੀ ਚੰਗੀ ਖਾਸੀ ਹੈਗੀ ਹੈ ਪੱਚੀ ਤੋਂ ਪਲੱਸ, ਵੈਸੇ ਤੀਹ ਲੀਟਰ ਤੱਕ ਵੀਰਾਂ ਦਾ ਵੀ ਜਿਹੜੀ ਮਿਲਕ ਦੀ ਕਪੈਸਿਟੀ ਰਹਿਣ ਵਾਲੀ ਹੈ ਇਸ ਵੈੜ ਦੀ, ਠੀਕ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ। ਬਾਕੀ ਪੂਰੇ ਵਜਨ ਵਜੂਦ ਵਾਲੀ ਆ, ਫੁੱਲ ਬਟਾ ਫੁੱਲ ਲੋਡਡ ਆ, ਠੀਕ ਆ ਜੀ। ਵਜਨ ਵਜੂਦ ਪੂਰਾ ਫੁੱਲ ਬਟਾ ਫੁੱਲ ਵਜਨਦਾਰ। ਲਓ ਵੀ ਗੁਰਪ੍ਰੀਤ ਤੋਰੋ ਬਾਈ, ਠੀਕ ਹੈ ਜੀ। ਸੋ ਵੈੜ ਜਿਹੜੀ ਆ ਦੋਸਤੋ ਪਸੰਦ ਆਊਗੀ ਡੇਅਰੀ ਦੇ ਲਈ, ਖਾਸ ਤੌਰ ਤੇ ਉਹਨਾਂ ਵੀਰਾਂ ਲਈ ਜਿਨ੍ਹਾਂ ਨੇ ਬਿਲਕੁਲ ਡੇਅਰੀ ਦਾ ਪ੍ਰੋਗਰਾਮ ਸਟਾਰਟ ਕਰ ਰਹੇ ਹੋ ਜਾਂ ਕੀਤਾ, ਜਾਂ ਉਹਦੇ ਵਿੱਚ ਤੁਸੀਂ ਪਸ਼ੂ ਪਾਉਣਾ ਚਾਹੁੰਦੇ ਜਾਂ ਘਰੇਲੂ ਵੀਰ ਕੋਈ ਖਰੀਦਣਾ ਚਾਹੁੰਦਾ ਤੇ ਚੰਗੇ ਮਿਲਕ ਵਾਲਾ ਪਸ਼ੂ ਲੱਭ ਰਹੇ ਤਾਂ ਤੁਸੀਂ ਜ਼ਰੂਰ ਜਿਹੜਾ ਇਹਨੂੰ ਹੱਥ ਪਾ ਸਕਦੇ ਜੀ। ਆਹ ਦੇਖੋ ਜੀ, ਠੀਕ ਹੈ, ਠੀਕ ਆ। ਅੱਛਾ ਗੁਰਪ੍ਰੀਤ ਬਾਈ, ਕੀ ਇਹਦੀ ਡਿਮਾਂਡ ਕੀ ਕੀਤੀ ਹੈ, ਕੀ ਮੁੱਲ ਰ- ਰਹੂਗਾ, ਪ੍ਰਾਈਸ ਕੀ ਹੈ?
ਸੰਧੂ ਸਾਹਿਬ, ਡਿਮਾਂਡ ਤੇ ਭਾਵੇਂ ਇਹਦੀ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਤੇ ਪਰ ਪਝੱਤਰ ਹਜ਼ਾਰ ਦੀ ਹਾਂ ਨਾ ਵੈੜ ਦੇ ਦਾਂਗੇ।
ਹਾਂਜੀ, ਪਝੱਤਰ ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਅ, ਲੈ ਤੇ ਜਿਹੜਾ ਵੀ ਹਾਂ ਨਾਲ ਹੀ ਗੱਲਬਾਤ ਹੀ ਹੈ।
ਹਾਂਜੀ ਹਾਂ ਨਾਲ ਹੀ ਗੱਲਬਾਤ ਜਿਹੜੀ ਪਝੱਤਰ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਪਚੱਤਰ ਹਜ਼ਾਰ ਦੀ ਜਿਹੜੀ ਦੋਸਤੋ ਅ, ਕੀਮਤ ਆ, ਠੀਕ ਹੈ ਜੀ, ਇਸ ਵੈੜ ਦੀ ਪਝੱਤਰ ਹਜ਼ਾਰ। ਵਿੱਚੋਂ ਕੋਈ ਮਾਨਤਾਨ ਜਿਹੜਾ ਦੋਸਤੋ, ਜਿਹੜਾ ਕੋਈ ਖਰੀਦਦਾਰ ਖਾਸ ਤੌਰ ਤੇ ਘਰੇ ਵਿਜ਼ਿਟ ਕਰੂਗਾ, ਉਹ ਮਾਨਤਾਨ ਜਿਹੜਾ ਪਸ਼ੂਆਂ ਦੇ ਵਿੱਚ ਜ਼ਰੂਰ ਜਿਹੜਾ ਦੋਸਤੋ ਜਿੰਨਾ ਵੀ ਹੋਣਾ ਹੋਇਆ ਗੁੰਜਾਇਸ਼ ਉਹ ਜ਼ਰੂਰ ਹੋ ਜਾਊਗਾ, ਠੀਕ ਆ। ਲੈਣ ਦੇਣ ਜਿਹੜਾ ਵੀਰਾਂ ਦਾ ਵੀ ਜੈਸਨ ਉਹ ਜਿਹੜੀ ਉਹ ਪਝੱਤਰ ਹਜ਼ਾਰ ਆ। ਸੋ ਵੈੜ ਤੁਹਾਨੂੰ ਪਸੰਦ ਆਊਗੀ ਦੋਸਤੋ, ਛੱਡ ਕੇ ਨਹੀਂ ਕੋਈ ਵੀਰ ਜਾਊਗਾ ਜਿਹੜਾ ਕੋਈ ਆਊਗਾ, ਠੀਕ ਆ ਜੀ, ਪੂਰੀ ਤਸੱਲੀ ਬਖਸ਼ ਆ। ਤੇ ਆਹ ਦੇਖੋ ਜੀ, ਇਸ ਤੋਂ ਬਾਅਦ ਇੱਕ ਸੈਕਿੰਡ ਜਿਹੜੀ ਆਪਾਂ ਤੁਹਾਨੂੰ ਅਗਲੀ ਜਿਹੜੀ ਵੈੜ ਦਿਖਾਉਣੀ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ। ਪੂਰਾ ਰਿਕਾਰਡ ਜਿਹੜਾ ਦੋਸਤੋ, ਪੂਰੀ ਡਿਟੇਲ ਆਪਾਂ ਇਹਦੀ ਵੀਰ ਤੋਂ ਪੁੱਛ ਲੈਂਦੇ ਆ, ਠੀਕ ਆ। ਤੇ ਆਹ ਦੇਖੋ ਜੀ, ਹਾਈਟ ਕੱਦ ਇਕੁਅਲ ਹੈਗਾ, ਠੀਕ ਆ ਜੀ। ਦੋ ਵੈੜਾਂ ਦੀ ਜੇਕਰ ਆਪਾਂ ਗੱਲ ਕਰ ਲਈਏ, ਹਾਈਟ ਕੱਦ ਦੀਆਂ ਬਿਲਕੁਲ ਇਕੁਅਲ ਨੇ। ਸੋ ਗੁਰਪ੍ਰੀਤ ਵੀਰ, ਅ, ਕਰੀਏ ਸਾਂਝੀ ਜਾਣਕਾਰੀ ਇਸ ਸੈਕਿੰਡ ਨੰਬਰ ਵੈੜ ਦੀ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ?
ਹਾਂਜੀ ਹਾਂਜੀ ਭਾਜੀ, ਇਹ ਦੂਸਰਾ ਸੂਆ ਸੂਈ ਹੈ ਜੀ।
ਅੱਛਾ,
ਹਾਂਜੀ, ਤੇ ਮੂੰਹੋਂ ਛੇ ਦੰਦ ਹੀ ਇਹ ਆ।
ਇਹ ਵੀ ਛਿੱਗੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਛਿੱਗੀ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਇਸ ਵਕਤ ਦੁੱਧ ਦੇ ਥੱਲੇ ਹੈਗਾ ਜੀ ਸੋਲਾਂ ਕਿਲੋ ਦੁੱਧ ਆ।
ਸੋਲਾਂ ਕਿਲੋ ਦੁੱਧ।
ਹਾਂਜੀ ਹਾਂਜੀ, ਸੋਲਾਂ ਕਿਲੋ, ਤਿੰਨਾਂ ਦਿਨਾਂ ਦੀ ਸੂਈ ਹੈ ਜੀ।
ਇਹ ਤੇ ਕਿੰਨੇ ਦਿਨਾਂ ਦੀ ਸੂਈ ਹੁਣ? ਤਿੰਨਾਂ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਸੋਲਾਂ ਕਿਲੋ ਜਿਹੜੀ ਦੋਸਤੋ ਮਿਲਕਿੰਗ ਹੁਣ ਕਰਵਾ ਰਹੀ ਹੈ, ਠੀਕ ਆ।
ਹਾਂਜੀ
ਦੋਨੋਂ ਡੰਗ ਕੋਈ ਚਵਾਈ ਕਰਕੇ ਤਸੱਲੀ ਕਰ ਸਕਦਾ। ਸੂਆ ਇਹ ਵੀ ਦੂਜਾ ਸੈਕਿੰਡ ਟਾਈਮਰ ਆ, ਠੀਕ ਹੈ ਜੀ। ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਈ ਆ, ਦੂਸਰਾ ਦਿਨ ਅੱਜ, ਠੀਕ ਹੈ ਜੀ। ਤੇ ਆਹ ਆਰਡਰ ਸਾਈਜ਼ ਹੈਗਾ, ਆਹ ਦੇਖੋ ਜੀ, ਠੀਕ ਆ। ਬਾਕੀ ਜਿਹੜੀ ਆ ਦੋਸਤੋ ਕਵਰੇਜ ਕਰਨ ਦੇ ਕਰਕੇ ਜਿਹੜੀ ਆ ਚਵਾਈ ਆ, ਇਹ ਪਹਿਲੀ ਵੈੜ ਜਿਹੜੀ ਦੋਸਤੋ ਇਹਦੀ ਕੋਈ ਪੰਜ ਸੱਤ ਕਿਲੋ ਜਿਹੜੀ ਆ ਬੌਲੇ ਦੇ ਵਿੱਚ ਚਵਾਈ ਹੋਈ ਸੀਗੀ। ਇਹਦੀ ਚਵਾਈ ਵੀ ਜਿਹੜੀ ਆ ਦੋਸਤੋ ਇੱਕ ਕਵਰੇਜ ਕਰਨ ਕਰਕੇ ਥੋੜਾ ਜਿਹਾ ਰੋਕੀ ਸੀਗੀ। ਬਾਕੀ ਮਾਰਨਿੰਗ ਇਹਦੀ ਕੋਈ ਚਵਾਈ ਕੀਤੀ ਹੈ ਗੁਰਪ੍ਰੀਤ ਬਾਈ?
ਹਾਂਜੀ,
ਮਾਰਨਿੰਗ ਚਵਾਈ ਕੋਈ ਹੋਈ ਜਾਂਦੀ?
ਇਹਨਾਂ ਦੀ ਹਾਂ ਇਹਦੀ ਚਵਾਈ ਕੀਤੀ ਪੰਜ ਛੇ ਕਿਲੋ ਦੀ ਚਵਾਈ ਕੀਤੀ ਇਹਦੀ।
ਹਾਂਜੀ, ਪੰਜ ਛੇ ਕਿਲੋ ਕੀਤੀ।
ਹਾਂਜੀ ਹਾਂਜੀ, ਬਾਕੀ ਵੀਡੀਓ ਦਾ ਕਰਕੇ ਥੋੜੀ ਜਿਹੀ ਰੋਕੀ ਸੀ ਅੱਧੀ ਕੁ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਦੋਸਤੋ ਬਿਲਕੁਲ ਤਸੱਲੀ ਕਰਵਾਉਣੀ ਸੀਗੀ ਵੀਡੀਓ ਦੇ ਵਿੱਚ ਵੀ ਕੋਈ ਵੀ ਵੀਰ ਜਿਹੜਾ ਤਸੱਲੀ ਕਰ ਲੇ, ਕਿਉਂਕਿ ਵੀਡੀਓ ਦੇ ਵਿੱਚ ਵੀ ਜਿਹੜੀ ਆਪਾਂ ਪ੍ਰੋਪਰ ਚਵਾਈ ਕਰਕੇ ਤੁਹਾਨੂੰ ਦਿਖਾਉਣੀ ਸੀ ਇਹਦੀ, ਇਸ ਕਰਕੇ ਵੀਰਾਂ ਦਾ ਪੰਜ ਛੇ ਕਿਲੋ ਜਿਹੜੀ ਆ ਮਾਰਨਿੰਗ ਚਵਾਈ ਹੋਈ ਆ। ਖੋਲ ਕੇ ਤੋਰਦੀ ਹੈ ਵੀਰ ਗੁਰਪ੍ਰੀਤ, ਠੀਕ ਆ। ਤੇ ਬਾਕੀ ਦੋਸਤੋ ਦੋਨਾਂ ਵਹਿੜਾਂ ਦੀ ਤੁਸੀਂ ਨਾਲ ਦੀ ਨਾਲ ਚਵਾਈ ਵੀ ਦੇਖ ਰਹੀ ਦੇਖ ਲਈ ਹੈਗੀ ਆ, ਠੀਕ ਆ। ਤੇ ਚਵਾਈ ਬੈਸਟ ਆ, ਕੋਈ ਵੀਰ ਆਪਦੇ ਹੱਥੀਂ ਵੀ ਚਵਾਈ ਕਰੇ। ਬਾਕੀ ਮੇਰਾ ਜਿਹੜਾ ਫਰਜ਼ ਹੁੰਦਾ ਦੋਸਤੋ ਵੀ ਇੱਕ ਟਾਈਮ ਦੀ ਜਿਹੜੀ ਚਵਾਈ ਕਰਨ ਦਾ ਹੁੰਦਾ ਵੀ ਕਿਸੇ ਵੀਰ ਨੇ ਦੂਰ ਦਰਾਡੇ ਆਨਲਾਈਨ ਕਿਸੇ ਵੀਰ ਦਾ ਮਨ ਕਰਦਾ ਵੀ ਸੌਦਾ ਕਰਨ ਦਾ ਤੇ ਚਾਹੁੰਦਾ ਹੈ ਵੀ ਕਿਤੇ ਨਾ ਕਿਤੇ ਕੋਈ ਚਵਾਈ ਆਪਾਂ ਜ਼ਰੂਰ ਦੇਖੀ ਜਾਂਦੀ, ਤੇ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਆ। ਪਰ ਜਿਹੜੇ ਪੰਜਾਬ ਦੇ ਵਿੱਚ ਨੇ, ਕਿਸੇ ਵੀ ਜ਼ਿਲ੍ਹੇ ਦੇ ਲਾ ਲਓ, ਚਾਹੇ ਆਊਟ ਆਫ ਸਟੇਟ ਤੋਂ ਆ, ਜਿਹੜਾ ਵੀਰ ਵੀ ਪਹੁੰਚ ਕਰ ਸਕਦਾ ਘਰ, ਉਹ ਪਹੁੰਚ ਕੇ ਬਿਲਕੁਲ ਆਪਦੀ ਨਿਰਖ ਪਰਖ ਕਰਕੇ ਸੌਦਾ ਕਰ ਲੇ। ਜਿਹੜਾ ਵੀਰ ਦਾ ਮਨ ਕਰਦਾ ਹੈ ਵੀ ਆਨਲਾਈਨ ਸੌਦਾ ਬਿਲਕੁਲ ਚੀਜ਼ ਮੰਗਵਾਉਣ ਦਾ, ਉਹਨਾਂ ਲਈ ਜਿਹੜੀ ਆਪਾਂ ਚਵਾਈ ਜ਼ਰੂਰ ਇੱਕ ਵਾਰੀ ਥਣ ਜਿੰਨੇ ਦੋਸਤੋ ਭਰਾ ਕੇ ਤਸੱਲੀ ਕਰਵਾ ਦਈਦੀ ਆ ਵੀ ਉਹ ਆਪਦਾ ਜਿਹੜਾ ਨਿਰਣਾ, ਆਪਦਾ ਡਿਸੀਜਨ ਉਹ ਲੈ ਸਕਦੇ ਆ, ਠੀਕ ਆ। ਆਹ ਦੇਖੋ, ਲਿਆਓ ਜੀ।
ਆਰਡਰ ਸਾਈਜ਼ ਇਸ ਸੈਕਿੰਡ ਨੰਬਰ ਵਾਲੀ ਵੈੜ ਦਾ ਵੀ ਚੰਗਾ, ਠੀਕ ਆ ਜੀ। ਬਾਕੀ ਮਿਲਕਿੰਗ ਦੀ ਗੱਲ ਕਰ ਲਈਏ ਦੋਸਤੋ, ਅੱਜ ਜਿੱਦਾਂ ਕਿ ਤੀਸਰੇ ਦਿਨ ਦੇ ਵਿੱਚ ਆ ਕੋਈ ਸੋਲਾਂ ਲੀਟਰ ਜਿਹੜਾ ਮਿਲਕ ਚੁਆ ਰਹੀ ਆ, ਤੇ ਉਮੀਦ ਤਕਰੀਬਨ ਕਰ ਸਕਦੇ ਵੀ ਚੰਗੀ ਸੇਵਾ ਦੇ ਦੋਸਤੋ ਦੁੱਧ ਪਸ਼ੂ ਨੇ ਹਜੇ ਬਿਲਕੁਲ ਲੇਟ ਲੇਟੈਸਟ ਆਪਾਂ ਕਹਿੰਦੇ ਆ ਵੀ ਬਿਲਕੁਲ ਤਾਜ਼ੇ ਤਰਾਰ ਜਿਹੜੇ ਪਸ਼ੂ ਸੋਏ ਆ, ਤੇ ਦੁੱਧ ਜਿਹੜਾ ਆਪਾਂ ਚੰਗਾ ਖਾਸਾ ਲੈ ਸਕਦੇ ਹਾਂ, ਠੀਕ ਆ ਜੀ, ਚੰਗੀ ਸੇਵਾ ਤੇ। ਜਿਹੜਾ ਦੋਸਤੋ ਸੋਲਾਂ ਸਤਾਰਾਂ ਚਵਾ ਰਿਹਾ, ਵੀਹ ਤੋਂ ਪਲੱਸ ਚਵਾਈ ਆਪਾਂ ਲੈ ਸਕਦੇ ਹਾਂ, ਠੀਕ ਆ। ਤੇ ਜਿਹੜਾ ਪਸ਼ੂ ਆਪਾਂ ਨੂੰ ਅੱਜ ਬਿਲਕੁਲ ਬੌਲੇ ਤੇ, ਠੀਕ ਹੈ ਜੀ, ਕੋਈ ਪੰਜ ਸੱਤ ਕਿਲੋ ਚਵਾਈ ਕੀਤੀ ਹੈ ਵੀਰ ਨੇ, ਤੇ ਬੌਲੇ ਵਾਲੇ ਪਸ਼ੂ ਦਾ ਜਿਵੇਂ ਆਪਾਂ ਨੂੰ ਅਠਾਈ ਉਨੱਤੀ ਤੀਹ ਲੀਟਰ ਦਾ ਵੀਰ ਨੇ ਕਿਹਾ ਵੀ ਪਹਿਲੇ ਸੂਬੇ ਇਸ ਵੈੜ ਦੀ ਕਪੈਸਿਟੀ ਰਹੂਗੀ, ਇਹ ਤੋਂ ਵੀ ਆਪਾਂ ਚੰਗਾ ਜਿਹੜਾ ਖਾਸਾ ਦੁੱਧ ਲੈ ਸਕਦੇ ਹਾਂ ਚੰਗੀ ਸੇਵਾ ਤੇ, ਠੀਕ ਆ। ਤੇ ਗੁਰਪ੍ਰੀਤ ਕੀ ਮੁੱਲ ਕੀ ਕਰ ਦਿੰਦਾ?
ਮੁੱਲ ਸੰਧੂ ਸਾਹਿਬ ਇਹਦਾ ਹੈਗਾ ਜੇ ਪੈਂਹਠ ਹਜ਼ਾਰ ਰੁਪਈਆ।
ਅੱਛਾ ਜੀ,
ਹਾਂਜੀ, ਤੇ ਉਹਦੇ ਵਿੱਚ ਉਹ ਮੌਕੇ ਤੇ ਮਾਣ ਤਾਣ ਆ ਜੋ ਦੋ ਹਜ਼ਾਰ ਰੁਪਈਆ ਮਾਣ ਤਾਣ ਕਰ ਦਾਂਗੇ, ਤਰੇਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਤਰੇਹਠ ਦੀ ਹੋ ਜਾਏਗੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਰੇਹਠ ਹਜ਼ਾਰ ਦੀ ਦੋਸਤੋ ਜਿਹੜੀ ਆ ਲਾਸਟ ਵੀਰਾਂ ਦਾ ਵੀ ਹੋ ਜਾਊਗੀ, ਦੋ ਹਜ਼ਾਰ ਲੈਸ ਕਰ ਦਿੱਤੀ ਆ ਪੈਂਹਠ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ, ਸਿਕਸਟੀ ਫਾਈਵ ਥਾਊਸੈਂਡ ਦੇ ਵਿੱਚੋਂ, ਠੀਕ ਹੈ ਜੀ, ਸਿਕਸਟੀ ਥ੍ਰੀ ਥਾਊਸੈਂਡ ਦੀ ਜਿਹੜੀ ਆ ਲਾਸਟ ਲੈ ਦੇ।
ਬਾਕੀ ਸੰਧੂ ਸਾਹਿਬ ਇੱਕ ਗੱਲ ਹੋਰ, ਜੇ ਇਕੱਠੀਆਂ ਕਿਸੇ ਨੇ ਦੋਵੇਂ ਲੈਣੀਆਂ ਹੋਣ, ਹਾਂਜੀ, ਤੇ ਇੱਕ ਪੈਂਤੀ ਦੀਆਂ ਦੇ ਦਾਂਗੇ।
ਹਾਂਜੀ, ਇੱਕ ਪੈਂਤੀ ਦੀ ਜੋੜਾ ਜੋੜਾ ਜੀ, ਵੀ ਲੈਣ ਦੇਣ ਯੈਸ ਨੋ, ਠੀਕ ਆ ਜੀ।
ਲਾਸਟ ਆ ਜੋੜਾ ਲੈਣ ਦੇਣ। ਹਾਂਜੀ, ਯੈਸ ਦੋ। ਹਾਂਜੀ।
ਸੋ ਇੱਕ ਲੱਖ ਪੈਂਤੀ ਹਜ਼ਾਰ ਦੋਸਤੋ ਵੀਰਾਂ ਦਾ ਵੀ ਜਿਵੇਂ ਬਿਲਕੁਲ ਕਹਿ ਲਈਏ ਪੱਥਰ ਤੇ ਲੀਕ ਵਾਲਾ ਕੰਮ ਆ ਵੀ ਵਿੱਚੋਂ ਮਾਨਤਾਨ ਛੋੜ ਛੱਪਾ ਕਰਕੇ ਲੈਸ ਕਰਕੇ ਜੋ ਵੀ ਆ ਜੋੜਾ, ਉਹ ਵੀ ਜੇਕਰ ਕੋਈ ਵੀਰ ਜੋੜਾ ਖਰੀਦੂਗਾ, ਠੀਕ ਆ ਜੀ, ਇੱਕ ਲੱਖ ਪੈਂਤੀ ਹਜ਼ਾਰ ਦਾ ਜਿਹੜਾ ਲਾਸਟ ਲੈ ਦੇ ਹੋ ਜਾਊਗਾ, ਠੀਕ ਆ। ਇਹ ਅੱਜ ਦੋ ਨਗ ਸੀਗੇ ਵੀਰ ਗੁਰਪ੍ਰੀਤ ਸਿੰਘ ਦੇ ਕੋਲ ਪਿੰਡ ਪਨਗੋਟਾ, ਠੀਕ ਆ ਜੀ, ਬਿਲਕੁਲ ਦਦੇਹਰ ਸਾਹਿਬ ਸਰਹਾਲੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਗੁਰਪ੍ਰੀਤ ਵੀਰ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸੀਏ ਜੀ।
ਸੰਧੂ ਸਾਹਿਬ ਆਪਣਾ ਨੰਬਰ ਹੈਗਾ ਅਠਾਨਵੇਂ ਜ਼ੀਰੋ ਇਕੱਤੀ ਟ੍ਰਿਪਲ ਜ਼ੀਰੋ ਤਰਵੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਜਿਹੜੇ ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਸੋ ਕੰਟੈਕਟ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ ਐਨੀ ਟਾਈਮ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਜਿਹੜੇ ਪਸ਼ੂ ਆ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ, ਠੀਕ ਆ, ਸਮੇਂ-ਸਮੇਂ ਨਾਲ ਕੋਈ ਵੀਰ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।